ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਗੁਰੂ ਅਮਰਦਾਸ ਤੇ ਰਾਮਦਾਸ ਜੀ ਦੀ ਸਾਖੀ। ਮੇਲੇ ਤੋਂ ਵਿਛੜ ਕੇ ਜਦ ਸੰਗਤ ਨੇ ਆਪਣੇ ਨਗਰਾਂ ਤੇ ਘਰਾਂ ਵਿੱਚ ਜਾ ਕੇ ਇਹ ਗੱਲ ਦੱਸੀ ਕਿ ਗੁਰੂ ਜੀ ਨੇ ਜਾਤੀ ਤੇ ਵਰਨ ਭੇਦ ਮਿਟਾ ਕੇ ਚਹੁੰ ਵਰਨ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਭੋਜਨ ਛਕਾਇਆ ਹੈ। ਗੁਰੂ ਜੀ ਆਪਣੇ ਚਰਨਾਂ ਦੀ ਪਹੁਲ ਦੇ ਕੇ ਸਿੱਖ ਬਣਾਉਂਦੇ ਹਨ ਅਤੇ ਇੱਕ ਸਤਿਨਾਮ ਦਾ ਮੰਤਰ ਦਿੰਦੇ ਹਨ। ਇਹ ਗੱਲਾਂ ਸੁਣ ਕੇ ਜਾਤ ਅਭਿਮਾਨੀ ਖੱਤਰੀ ਤੇ ਬ੍ਰਾਹਮਣ ਗੁਰੂ ਜੀ ਦੀ ਮਹਿਮਾ ਸਹਾਰ ਨਾ ਸਕੇ ਅਤੇ ਕਹਿਣ ਲੱਗੇ ਕਿ ਇਹਨਾਂ ਨੇ ਕੋਈ ਨਵਾਂ ਪਰਪੰਚ ਖੜ੍ਹਾ ਕਰ ਦਿੱਤਾ ਹੈ। ਇਹ ਵਰਨ ਭੇਦ ਮਿਟਾ ਕੇ ਇਹਨਾਂ ਨੇ ਬਹੁਤ ਬੁਰਾ ਕੀਤਾ ਹੈ। ਹੁਣ ਬ੍ਰਾਹਮਣਾਂ ਨੂੰ ਕੋਈ ਨਹੀਂ ਪੁੱਛੇਗਾ। ਖੱਤਰੀ ਧਰਮ ਤਾਂ ਸਾਰਾ ਹੀ ਮਿਟ ਜਾਏਗਾ। ਇਹਨਾਂ ਨੇ ਇੱਕ ਪੰਗਤ ਵਿੱਚ ਸਭੇ ਧਰਮਾਂ ਨੂੰ ਰੋਟੀ ਖੁਆ ਕੇ ਸ਼ੰਕਰ ਵਰਨ ਬਣਾ ਦਿੱਤਾ ਹੈ। ਪਿੱਤਰਾਂ ਤੇ ਦੇਵਤਿਆਂ ਦੀ ਪੂਜਾ ਵੀ ਛੁਡਾ ਦਿੱਤੀ ਹੈ ਅਤੇ ਜਗਤ ਦੀ ਸਾਰੀ ਮਰਿਆਦਾ ਤੋੜ ਦਿੱਤੀ ਹੈ। ਪਾਤਸ਼ਾਹ ਅਕਬਰ ਉਸ ਸਮੇਂ ਲਾਹੌਰ ਆਇਆ ਹੋਇਆ ਸੀ। ਸੋ ਇਹ ਸਾਰੇ ਇਸ ਤਰ੍ਹਾਂ ਸਲਾਹ ਕਰਕੇ ਉਸ ਪਾਸ ਪੁਕਾਰ ਕਰਨ ਵਾਸਤੇ ਲਾਹੌਰ ਪਹੁੰਚ ਗਏ। ਇਹਨਾਂ ਨੇ ਪਾਤਸ਼ਾਹ ਨੂੰ ਕਿਹਾ, ਹਜ਼ੂਰ, ਤੁਸੀਂ ਜਗਤ ਦੀ ਮਰਿਆਦਾ ਰੱਖਣ ਵਾਲੇ ਸਾਡੇ ਮਾਲਕ ਹੋ, ਵਿਗੜੀ ਹੋਈ ਨੂੰ ਸੁਧਾਰਨ ਵਾਲੇ ਹੋ। ਹਜ਼ੂਰ, ਗੋਇੰਦਵਾਲ ਵਿੱਚ ਇਸ ਸਮੇਂ ਇੱਕ ਗੁਰੂ ਅਮਰਦਾਸ ਬੈਠਾ ਹੈ। ਉਸ ਨੇ ਚਹੁੰ ਵਰਨਾਂ ਦੇ ਭੇਦ ਨੂੰ ਮਿਟਾ ਦਿੱਤਾ ਹੈ। ਗਾਇਤਰੀ ਦਾ ਮੰਤਰ ਤੇ ਪਾਠ ਨਾ ਉਹ ਆਪ ਜਪਦਾ ਹੈ ਅਤੇ ਨਾ ਹੀ ਆਪਣੇ ਸਿੱਖਾਂ ਤੋਂ ਜਪਾਉਂਦਾ ਹੈ। ਸਗੋਂ ਇੱਕ ਨਵਾਂ ਹੀ ਵਾਹਿਗੁਰੂ ਮੰਤਰ ਰਚ ਕੇ ਉਸ ਨੂੰ ਜਪਾਉਂਦਾ ਹੈ। ਜਿਸ ਤਰ੍ਹਾਂ ਇਸ ਨੇ ਹਿੰਦੂ ਧਰਮ ਦੀ ਮਰਿਆਦਾ ਵਿਗਾੜੀ ਹੈ, ਇਸ ਤਰ੍ਹਾਂ ਅੱਗੇ ਚਹੁੰ ਯੁੱਗਾਂ ਵਿੱਚ ਕਿਸੇ ਨੇ ਨਹੀਂ ਵਿਗਾੜੀ। ਵੇਦਾਂ ਸਿਮਰਤੀਆਂ ਦਾ ਪਾਠ ਛੱਡ ਕੇ ਆਪਣੇ ਮਨ ਦਾ ਕੋਈ ਵੱਖਰਾ ਹੀ ਮਤ ਚਲਾਈ ਬੈਠੇ ਹਨ। ਜੇ ਹੁਣ ਇਹਨਾਂ ਨੂੰ ਬੰਦ ਨਾ ਕੀਤਾ ਗਿਆ, ਤਾਂ ਫਿਰ ਇਹ ਨਵੀਂ ਮਰਿਆਦਾ ਫੈਲੀ ਹੋਈ ਬੰਦ ਨਹੀਂ ਹੋਵੇਗੀ। ਹਜ਼ੂਰ, ਸਾਡਾ ਇਨਸਾਫ ਕਰੋ। ਇਹਨਾਂ ਦੀ ਪੁਕਾਰ ਸੁਣ ਕੇ ਅਕਬਰ ਨੇ ਆਖਿਆ, ਤੁਸੀਂ ਕੋਈ ਚਿੰਤਾ ਨਾ ਕਰੋ। ਮੈਂ ਗੁਰੂ ਜੀ ਨੂੰ ਇੱਥੇ ਸੱਦ ਕੇ ਪਹਿਲਾਂ ਉਹਨਾਂ ਦੀ ਗੱਲ ਸੁਣ ਕੇ ਫੇਰ ਤੁਹਾਡਾ ਨਿਆਂ ਕਰਾਂਗਾ।
ਬਾਦਸ਼ਾਹ ਦੀ ਗੱਲ ਸੁਣ ਕੇ ਸਾਰੇ ਸ਼ਿਕਾਇਤੀਏ ਲਾਹੌਰ ਹੀ ਠਹਿਰ ਗਏ ਤੇ ਅਕਬਰ ਨੇ ਗੁਰੂ ਜੀ ਨੂੰ ਪਰਵਾਨਾ ਲਿਖਿਆ ਕਿ ਖੱਤਰੀ ਬ੍ਰਾਹਮਣ ਤੁਹਾਡੀ ਸ਼ਿਕਾਇਤ ਕਰਦੇ ਹਨ, ਤੁਸੀਂ ਲਾਹੌਰ ਆਣ ਕੇ ਮੇਰੇ ਸਾਹਮਣੇ ਇਹਨਾਂ ਦੀ ਸ਼ਿਕਾਇਤ ਦਾ ਉੱਤਰ ਦਿਓ। ਪਾਤਸ਼ਾਹ ਦਾ ਪਰਵਾਨਾ ਸੁਣ ਕੇ ਗੁਰੂ ਜੀ ਨੇ ਸ੍ਰੀ ਜੇਠਾ ਜੀ ਨੂੰ ਹਰ ਪ੍ਰਕਾਰ ਦੇ ਪ੍ਰਸ਼ਨ ਉੱਤਰ ਦੇਣ ਦੇ ਯੋਗ ਜਾਣ ਕੇ ਲਾਹੌਰ ਜਾਣ ਵਾਸਤੇ ਆਖਿਆ। ਸ੍ਰੀ ਗੁਰੂ ਜੀ ਦਾ ਹੁਕਮ ਸੁਣ ਕੇ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕੋਈ ਸ਼ਾਸਤਰ ਆਦਿਕ ਨਹੀਂ ਪੜ੍ਹੇ, ਉੱਥੇ ਸਭਾ ਵਿੱਚ ਉਹਨਾਂ ਨੂੰ ਉੱਤਰ ਕਿਸ ਤਰ੍ਹਾਂ ਦੇਵਾਂਗਾ? ਮੈਂ ਤਾਂ ਕੇਵਲ ਆਪ ਜੀ ਦਾ ਪ੍ਰੇਮ ਹੀ ਜਾਣਦਾ ਹਾਂ, ਹੋਰ ਕੁਝ ਨਹੀਂ ਜਾਣਦਾ। ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਬਚਨ ਕੀਤਾ, ਜੇਠਾ ਜੀ, ਤੁਸੀਂ ਕੋਈ ਡਰ ਨਾ ਕਰੋ। ਜਦ ਪਾਤਸ਼ਾਹ ਦੀ ਕਚਹਿਰੀ ਵਿੱਚ ਤੁਹਾਨੂੰ ਕੋਈ ਪ੍ਰਸ਼ਨ ਪੁੱਛਣਗੇ ਤਾਂ ਤੁਸਾਂ ਸਾਡਾ ਧਿਆਨ ਧਰ ਕੇ ਆਪਣੀ ਸੱਜੀ ਬਾਂਹ ਵੱਲ ਵੇਖਣਾ। ਤੁਹਾਨੂੰ ਉਸੇ ਸਮੇਂ ਸਭ ਵੇਦਾਂ ਸ਼ਾਸਤਰਾਂ ਦਾ ਗਿਆਨ ਹੋ ਜਾਵੇਗਾ ਤੇ ਪ੍ਰਸ਼ਨ ਦਾ ਉੱਤਰ ਦੇਣ ਵਿੱਚ ਕੋਈ ਔਕੜ ਨਹੀਂ ਆਵੇਗੀ। ਗੁਰੂ ਜੀ ਦਾ ਇਹ ਬਚਨ ਸੁਣ ਕੇ ਸ੍ਰੀ ਜੇਠਾ ਜੀ ਬੜੇ ਭਰੋਸੇ ਨਾਲ ਗੁਰੂ ਜੀ ਨੂੰ ਨਮਸਕਾਰ ਕਰਕੇ ਲਾਹੌਰ ਨੂੰ ਤੁਰ ਪਏ। ਲਾਹੌਰ ਪਹੁੰਚ ਕੇ ਰਾਤ ਆਪਣੇ ਘਰ ਚੂਨੇ ਮੰਡੀ ਵਿੱਚ ਵਿਸਰਾਮ ਕੀਤਾ ਅਤੇ ਸਵੇਰੇ ਆਪਣਾ ਨਿੱਤ ਕਰਮ ਕਰਕੇ ਪਾਤਸ਼ਾਹ ਦੀ ਕਚਹਿਰੀ ਵਿੱਚ ਚਲੇ ਗਏ ਅਤੇ ਆਪਣੇ ਆਉਣ ਦੀ ਖਬਰ ਦੇ ਦਿੱਤੀ। ਪਾਤਸ਼ਾਹ ਨੇ ਸ਼ਿਕਾਇਤੀ ਖੱਤਰੀਆਂ ਬ੍ਰਾਹਮਣਾਂ ਨੂੰ ਸੱਦ ਕੇ ਪੁੱਛਿਆ ਕਿ ਦੱਸੋ, ਤੁਹਾਨੂੰ ਗੁਰੂ ਵਿਰੁੱਧ ਕੀ ਸ਼ਿਕਾਇਤ ਹੈ? ਉਹਨਾਂ ਨੇ ਕਿਹਾ, ਹਜ਼ੂਰ, ਇਹਨਾਂ ਨੇ ਪੁਰਾਤਨ ਵੇਦ ਰੀਤੀ ਨੂੰ ਤਿਆਗ ਕੇ ਆਪਣਾ ਇੱਕ ਨਵਾਂ ਮੰਤਰ, ਨਵਾਂ ਮਤ ਚਲਾਇਆ ਹੈ। ਹੋਰ ਗੱਲ ਤਾਂ ਪਰੇ ਰਹੀ, ਇਹ ਹਿੰਦੂ ਮਤ ਦਾ ਜੋ ਮਹਾਮੰਤਰ ਗਾਇਤਰੀ ਹੈ, ਉਹ ਵੀ ਨਹੀਂ ਜਾਣਦੇ ਤੇ ਨਾ ਹੀ ਜਪਦੇ ਹਨ। ਇਹਨਾਂ ਨੇ ਕੋਈ ਆਪਣੀ ਹੀ ਬਾਣੀ ਬਣਾ ਲਈ ਹੈ ਅਤੇ ਉਸ ਦਾ ਹੀ ਪ੍ਰਚਾਰ ਕਰਦੇ ਹਨ। ਇਹਨਾਂ ਨੇ ਹਿੰਦੂ ਧਰਮ ਨੂੰ ਬੜਾ ਖਤਰਾ ਪੈਦਾ ਕਰ ਦਿੱਤਾ ਹੈ।
ਸ਼ਿਕਾਇਤੀਆਂ ਦੀਆਂ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਜੇਠਾ ਜੀ ਨੂੰ ਪੁੱਛਿਆ ਕਿ ਤੁਸੀਂ ਹਿੰਦੂ ਧਰਮ ਵਿੱਚ ਖੱਤਰੀ ਹੋ ਕੇ ਜਾਂ ਗਾਇਤਰੀ ਵੀ ਨਹੀਂ ਪੜ੍ਹੀ, ਤਾਂ ਫਿਰ ਤੁਸੀਂ ਖੱਤਰੀ ਕਿਸ ਤਰ੍ਹਾਂ ਹੋਏ? ਇਸ ਦਾ ਉੱਤਰ ਦੇਣ ਵਾਸਤੇ ਜਦ ਸ੍ਰੀ ਜੇਠਾ ਜੀ ਨੇ ਗੁਰੂ ਜੀ ਦਾ ਬਚਨ ਯਾਦ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਿਆ, ਤਾਂ ਆਪ ਜੀ ਨੂੰ ਸਾਰੇ ਵੇਦਾਂ ਸ਼ਾਸਤਰਾਂ ਦਾ ਇਸ ਤਰ੍ਹਾਂ ਗਿਆਨ ਹੋ ਗਿਆ ਕਿ ਜਿਵੇਂ ਪਹਿਲਾਂ ਹੀ ਸਾਰੇ ਪੜ੍ਹੇ ਤੇ ਵਿਚਾਰੇ ਹੋਏ ਹੁੰਦੇ ਹਨ। ਉਪਰੰਤ ਆਪ ਜੀ ਨੇ ਉੱਚੀ ਧੁਨੀ ਨਾਲ ਓੰਕਾਰ ਦਾ ਉਚਾਰਨ ਕੀਤਾ ਅਤੇ ਫਿਰ ਗਾਇਤਰੀ ਦਾ ਪਾਠ ਕਰਕੇ ਉਸ ਦੇ ਅਰਥ ਕਰਕੇ ਸੁਣਾਏ। ਧੁਨੀ ਸਾਹਿਤ ਅਰਥ ਸੁਣ ਕੇ ਸਭ ਦੇ ਹਿਰਦੇ ਦਰਬ ਗਏ ਅਤੇ ਸ਼ਿਕਾਇਤ ਕਰਨ ਵਾਲੇ ਖੱਤਰੀ ਤੇ ਬ੍ਰਾਹਮਣ ਅਸਚਰਜ ਰਹਿ ਗਏ ਅਤੇ ਫਿਰ ਕੋਈ ਪ੍ਰਸ਼ਨ ਉੱਤਰ ਨਾ ਕਰ ਸਕੇ। ਆਪ ਜੀ ਦਾ ਅਰਥ ਉੱਤਰ ਸੁਣ ਕੇ ਅਤੇ ਸ਼ਾਂਤੀ ਦਾ ਵਾਤਾਵਰਨ ਵੇਖ ਕੇ ਪਾਤਸ਼ਾਹ ਨੇ ਬੜੇ ਪ੍ਰਸੰਨ ਹੋ ਕੇ ਸ਼ਿਕਾਇਤੀਆਂ ਨੂੰ ਕਿਹਾ, ਰੱਬ ਅਤੇ ਰੱਬ ਦੇ ਬੰਦਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਇਹਨਾਂ ਦੀ ਬਰਾਬਰੀ ਤੁਸੀਂ ਨਹੀਂ ਕਰ ਸਕਦੇ। ਇਹ ਸੱਚੇ ਹਨ, ਤੁਸੀਂ ਝੂਠੇ ਵਿਚਾਰਾਂ ਵਿੱਚ ਭਰਮ ਰਹੇ ਹੋ। ਪਾਤਸ਼ਾਹ ਦੀ ਇਹ ਗੱਲ ਸੁਣ ਕੇ ਸਾਰੇ ਖੱਤਰੀ ਬ੍ਰਾਹਮਣ ਚੁੱਪਚਾਪ ਉੱਠ ਕੇ ਆਪਣੇ ਘਰਾਂ ਨੂੰ ਚਲੇ ਗਏ। ਉਪਰੰਤ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਸ੍ਰੀ ਜੇਠਾ ਜੀ ਨੂੰ ਸਿਰੋਪਾਉ ਦੇ ਕੇ ਬੜੇ ਆਦਰ ਨਾਲ ਵਿਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।